Sarabjit Kaur Noor Hussain ਵਾਲੀ ਆਪਾਂ ਕੱਲ੍ਹ ਵੀ ਗੱਲ ਕੀਤੀ, ਤੇ ਇੱਕ ਤੇ ਨਾਸਰ ਹੁਸੈਨ ਦੇ ਨਾਮ ਦੇ ਵਿੱਚ ਕਾਫੀ ਉਲਝੇ ਹੋਏ ਨੇ ਲੋਕ, ਕੁਛ ਨਾਸਰ ਢਿੱਲੋਂ ਸਮਝੀ ਜਾਂਦੇ, ਕੁਛ ਨਾਸਰ ਹੁਸੈਨ ਸਮਝੀ ਜਾਂਦੇ ਆ।
ਨਾਸਰ ਹੁਸੈਨ ਤੇ ਇੰਗਲੈਂਡ ਦਾ ਕਪਤਾਨ ਹੁੰਦਾ ਸੀ।
ਇਹ ਪਤਾ ਨਹੀਂ ਇੱਥੇ ਹੁਣ ਕੌਣ ਹੈ। ਤੇ
ਇੱਥੇ ਤੇ ਹੁਣ ਮਤਲਬ ਕਿ ਕੀ ਕਹੀਏ ਕਿ ਬਈ ਇੱਥੇ ਤੇ ਹੋਰ ਹੀ ਕਪਤਾਨੀ ਕਰੀ ਜਾਂਦਾ ਨਾਸਰ।
ਜੀ, ਪਰ ਉਹ ਚਲੋ ਇੱਕ ਚੀਜ਼ ਨੇ ਹੋਰ ਹੈਰਾਨ ਕੀਤਾ ਹੋਇਆ ਵੀ।
ਇਹ ਹਾਂਜੀ ਬਿਲਕੁਲ, ਇੱਥੇ ਤੁਹਾਡੇ ਨਾਂ ਤੋਂ ਮੈਨੂੰ ਯਾਦ ਆਇਆ, ਸਵੇਰੇ ਮੈਂ ਨਾਂ ਲੈ ਕੇ ਵੀ ਗੱਲ ਕਰਦਾ, ਦੈਨਿਕ ਭਾਸਕਰ ਨੇ ਇਹਦੀ ਖਬਰ ਬਣਾ ਦਿੱਤੀ।
ਜੀ।
ਅਸੀਂ ਮਤਲਬ ਕਿ ਬੜੇ ਹੈਰਾਨ ਹੋਏ ਕਿ ਯਾਰ ਨਾਸਰ ਢਿੱਲੋਂ ਦੀ ਐਂਟਰੀ ਹੋ ਗਈ ਇਸ ਕਾਂਡ 'ਚ ਫੇਰ।
ਹੂੰ।
ਅੱਛਾ, ਨਾਸਰ ਢਿੱਲੋਂ ਵੀ ਅੱਜ ਕੱਲ੍ਹ ਇੱਥੇ ਨਾਂ ਪੂਰਾ ਚੱਲਦਾ।
ਜੀ।
ਮੈਂ ਕਿਹਾ ਯਾਰ ਇਹ ਬੰਦਾ, ਉਹ ਕਹਿੰਦੇ ਜੀ ਕਿ ਵਕੀਲ ਆ ਜਿਹੜੇ ਅਹਿਮਦ ਹਸਨ ਪਾਸ਼ਾ ਸਾਹਿਬ, ਉਹ ਕਹਿੰਦੇ ਕਿ ਨਾਸਰ ਤੇ ਮੇਰੇ ਕੋਲ ਪਹਿਲਾਂ ਆ ਕੇ ਬੁਕਿੰਗ ਕਰਾ ਗਿਆ ਸੀ ਵੀ ਖਾਤੂਨ ਆਉਣੀ ਆ ਤੇ ਬਈ ਨਿਕਾਹ ਕਰਵਾਉਣਾ ਆਪਾਂ ਤੇ ਤਿਆਰੀ ਆ।
ਹੂੰ।
ਮੈਂ ਕਿਹਾ ਵੀ ਲਿਆ ਪੈਸੇ ਸੱਜਣਾ, ਪੈਸਾ ਫੈਂਕ ਤਮਾਸ਼ਾ ਦੇਖ, ਤੈਨੂੰ ਅਸੀਂ ਲੀਗਲ ਜੋ ਵੀ ਸਹਾਇਤਾ ਹੈ ਪ੍ਰਵਾਨ, ਸਾਨੂੰ ਪ੍ਰਵਾਨ ਆ, ਤੈਨੂੰ ਅਸੀਂ ਉਹ ਦੇ ਦਿਆਂਗੇ, ਮੁਹੱਈਆ ਕਰਵਾ ਦਿਆਂਗੇ।
ਜੀ। ਹੂੰ। ਜੀ।
ਲਓ ਜੀ, ਉਹ ਕਹਿੰਦਾ ਕਿ ਆ ਗਿਆ ਉਹ। ਤੇ ਫਿਰ ਇੱਥੇ ਪਹਿਲਾਂ ਮੈਂ ਕਲਮਾ ਪੜਵਾਇਆ, ਉਹਨੂੰ ਮੁਸਲਮਾਨ ਕਰਵਾਇਆ, ਇਸਲਾਮ ਕਬੂਲ ਕਰਵਾਇਆ, ਫਿਰ ਉਹਦਾ ਨਿਕਾਹਨਾਮਾ ਮਤਲਬ ਕਿ ਅਗਲੇ ਦਿਨ ਅਸੀਂ ਅਦਾਲਤ ਦੇ ਵਿੱਚ ਜਾ ਕੇ ਤੇ ਰਜਿਸਟਰਡ ਕਰਵਾ ਦਿੱਤਾ।
ਜੀ।
ਹੁਣ ਮੇਰਾ ਉਹਦੇ ਨਾਲ ਕੋਈ ਰਾਬਤਾ ਨਹੀਂ, ਨਾਸਰ ਪੈਸੇ ਦੇ ਗਿਆ ਸੀ ਮੈਨੂੰ। ਹੁਣ ਆਪਣੇ ਵਾਲੇ ਮੀਡੀਆ ਨੂੰ ਚਾਹੀਦਾ ਨਾਮ ਬਸ ਨਾ, ਤੁਸੀਂ ਨਾਸਰ ਹੁਸੈਨ ਕਿਹਾ, ਇਹ ਤੇ ਸ਼ੁਕਰ ਕਰੋ ਇੰਗਲੈਂਡ ਦੇ ਕਪਤਾਨ ਵਾਲਾ ਨਾਂ ਨਹੀਂ ਇਹਨਾਂ ਨੇ ਵਰਤ ਦਿੱਤਾ।
ਹੂੰ। ਜੀ।
ਤੇ ਇੰਗਲੈਂਡ ਦਾ ਕਪਤਾਨ ਹੁੰਦਾ ਸੀ ਬਹੁਤ ਤਗੜਾ ਨਾਸਰ ਹੁਸੈਨ, ਹੁਣ ਸ਼ਾਇਦ ਕਮੈਂਟਰੀ ਕਰਦਾ, ਕਿਸੇ ਟਾਈਮ ਬਹੁਤ ਤੂਤੀ ਬੋਲਦੀ ਸੀ ਬੰਦੇ ਦੀ।
ਹੂੰ।
ਤਾਂ ਹੁੰਦਾ ਕੀ ਆ ਕਿ ਇਹਨਾਂ ਨੇ ਖਬਰ ਬਣਾਤੀ, ਔਰ ਕਮਾਲ ਦੀ ਗੱਲ ਹੈ ਕਿ ਉਸ ਖਬਰ ਦੇ ਵਿੱਚ ਲੰਮਾ ਚੌੜਾ ਲੇਖ ਲਿਖ ਦਿੱਤਾ ਗਿਆ ਨਾਸਰ ਢਿੱਲੋਂ ਤੇ।
ਜੀ।
ਜਦ ਕਿ ਮੈਂ ਫਿਰ ਸਾਡੀ ਟੀਮ ਦੇ ਜਿਹੜੇ ਕੋਈ ਮੈਂਬਰ ਨੇ, ਮੈਂ ਉਹਨਾਂ ਨਾਲ ਗੱਲ ਕੀਤੀ ਕਿ ਭਈ ਇਹ ਕੀ ਮਾਜ਼ਰਾ ਯਾਰ, ਨਾਸਰ ਢਿੱਲੋਂ ਕਿੱਧਰ ਵਕੀਲ ਕਰੀ ਫਿਰਦਾ, ਨਾਲੇ ਉਹ ਵੀਡੀਓ ਪਾ ਕੇ ਸਫਾਈਆਂ ਦਿੰਦਾ ਫਿਰਦਾ ਕਿ ਮੈਨੂੰ ਗਾਲਾਂ ਕਾਹਤੋਂ ਕੱਢੀ ਜਾਂਦੇ ਜੀ, ਮੇਰਾ ਕੀ ਕਸੂਰ ਆ। ਅੱਛਾ, ਉਹ ਤੋਂ ਬਾਅਦ ਪਤਾ ਲੱਗਾ ਜਦੋਂ ਮੈਂ ਗੌਰ ਦੇ ਨਾਲ ਮੈਨੂੰ ਲਿੰਕ ਭੇਜਿਆ ਕਿ ਆਹ ਦੇਖੋ ਜੀ ਵੀਡੀਓ ਭੇਜਿਆ ਗਿਆ ਉਹਦੇ ਵਕੀਲ ਦਾ, ਫਿਰ ਮੈਂ ਗੌਰ ਨਾਲ ਦੇਖਿਆ ਕਿ ਉਹ ਤੇ ਨਾਸਰ ਉਹਨੂੰ ਕਹੀ ਜਾਂਦਾ ਨਾ, ਉਹਦਾ ਨਾਸਰ ਨਾਂ ਆ।
ਜੀ। ਹੂੰ। ਉਹਦਾ ਨਾਂ ਵੀ ਨਾਸਰ ਹੈ, ਹੈਂ। ਬਾਕੀ ਹੂੰ, ਬਟ ਢਿੱਲੋਂ ਤੇ ਹੁਸੈਨ 'ਚ ਚੱਕਰ ਪੈ ਗਿਆ।
ਹਾਂਜੀ, ਨਾਸਰ ਕਿਤੇ ਇੱਕ ਮੁਸਲਮਾਨ ਦਾ ਨਾਮ ਹੈ, ਜਿਵੇਂ ਆਪਣੇ ਕੋਈ ਜੱਗਾ ਕੋਈ ਇੱਕ ਥੋੜੀ ਆ, ਪੰਜਾਬ 'ਚ ਜੱਗੇ ਕਿਤੇ ਥੋੜੇ ਆ।
ਜੀ। ਬਿਲਕੁਲ।
ਹਾਂਜੀ, ਤਾਂ ਉਹ ਇਦਾਂ ਮਤਲਬ ਕਿ ਉਹ ਰੌਲਾ ਪੈ ਗਿਆ। ਸਾਡੇ ਇੱਥੋਂ ਦੇ ਮਤਲਬ ਕਿ ਮੀਡੀਆ ਨੂੰ ਤਾਂ ਇਦਾਂ ਦਾ ਕੰਮ ਚਾਹੀਦਾ ਹੁੰਦਾ ਜੀ, ਠੀਕ ਹੈ ਨਾ।
ਜੀ।
ਇਹਨਾਂ ਨੇ ਤੇ ਉਹਨੂੰ ਏਜੰਟ ਬਣਾਇਆ, ਕੀ ਕੁਝ ਬਣਾਇਆ। ਅੱਜ ਤੱਕ ਵੇਖ ਲਓ ਕਿ ਪੁਲਿਸ ਨੇ ਜਾਂ ਏਜੰਸੀਆਂ ਨੇ ਉਹਦੇ ਖਿਲਾਫ ਕੀ ਕੀਤਾ। ਮੈਂ ਤਾਂ ਅੱਗੇ ਕਿਹਾ ਸੀਗਾ ਕਿ ਸਾਡੀਆਂ ਏਜੰਸੀਆਂ ਬਈ ਚੁਕੰਨੀਆਂ ਨੇ, ਉਹ ਐਡਵਾਂਸ ਨੇ ਕਿ ਤੁਸੀਂ ਐਡਵਾਂਸ ਹੋ, ਠੀਕ ਹੈ ਨਾ ਜੀ।
ਜੀ।
ਇਹ ਕੰਮ ਸਾਡੀਆਂ ਏਜੰਸੀਆਂ ਤੇ ਅਸੀਂ ਇਹ ਉਹਨਾਂ ਤੇ ਛੱਡ ਦਈਏ ਜਾਂਚ ਪੜਤਾਲ ਦਾ ਜੋ ਵੀ ਜ਼ਿੰਮਾ ਹੈ ਨਾ, ਇਹ ਸੈਂਸਿਟਿਵ ਵਿਸ਼ਿਆਂ ਤੇ ਸਾਡਾ ਐਵੇਂ ਬੇਥਵੀਆਂ ਮਾਰਨ ਦਾ ਕੋਈ ਤੁਕ ਨਹੀਂ ਬਣਦਾ।
ਹੂੰ। ਜੀ ਜੀ।
ਅੱਛਾ, ਚੱਕ ਕੇ ਤੇ ਇੱਕ ਪੰਜਾਬੀ ਅਖਬਾਰ ਨੇ ਵੀ ਗਾਂਹ ਤੋਰਤੀ, ਤੇ ਮੁੜ ਕੇ ਮੈਂ ਵੇਖਿਆ ਤੇ ਉਹਨਾਂ ਨੇ ਆਪਣੀ ਖਬਰ ਚੱਕੀ ਹੋਈ, ਕਿਉਂਕਿ ਪਤਾ ਲੱਗ ਗਿਆ
ਹੂੰ।
ਜੀ।
ਜਿਹਨੇ ਵੀ ਉਹ ਖਬਰ ਬਣਾਈ ਹੋਏਗੀ, ਉਹਦੀ ਮਤਲਬ ਕਿ ਜਦੋਂ ਪੜਤਾਲ ਹੋਈ ਹੋਏਗੀ ਤਾਂ ਜਿਹੜਾ ਡੈਸਕ ਤੇ ਬੈਠਾ ਹੈ ਜਾਂ ਸਬ ਐਡੀਟਰ ਹੈ, ਉਹਨੇ ਦੇਖਿਆ ਹੋਵੇਗਾ ਕਿ ਲਿਆ ਬਈ ਦੱਸ, ਤਾਂ ਅਗਲਾ ਨਾਲ ਦੀ ਨਾਲ ਫਿਰ ਤੁਹਾਨੂੰ ਪਤਾ ਹੀ ਅਰਕ ਜਾਂਦਾ ਕਿ ਹਟਾ ਦਿਓ, ਬਸ ਇਹੀ ਕੰਮ।
ਹੂੰ। ਜੀ। ਹੂੰ। ਨਾਸਰ ਢਿੱਲੋਂ ਨੂੰ ਕਹਿ ਲਓ ਫੇਮ ਵੀ ਮਿਲ ਜਾਂਦਾ ਤੇ ਗਾਲਾਂ ਵੀ ਮਿਲ ਜਾਂਦੀਆਂ, ਦੋਨੋਂ ਚੀਜ਼ਾਂ ਇਕੱਠੀਆਂ ਹੀ ਹੋ ਜਾਂਦੀਆਂ ਨੇ।
ਪਰ ਉੱਥੋਂ ਜਿਹੜੀ ਗੱਲ ਤੁਹਾਡੇ ਮਤਲਬ ਕਿ ਸੁਣਨ ਲਾਇਕ ਆ, ਜੋ ਸੁਣਨੀ ਸ਼ਾਇਦ ਤੁਸੀਂ ਚਾਹੋਗੇ, ਪਸੰਦ ਵੀ ਕਰੋਗੇ। ਇੱਕ ਤੇ ਇਹ ਆ ਕਿ ਜਿਵੇਂ ਮਾਣਕ ਕਹਿੰਦਾ ਸੀ ਨਾ ਵੀ ਮਿਰਜ਼ਾ ਆਪ ਤੇ ਮਰ ਗਿਆ, ਸਾਨੂੰ ਵਕਤ ਪਾ ਗਿਆ, ਗਾਉਣ ਵਾਲਿਆਂ ਨੂੰ ਜ਼ੋਰ ਬੜਾ ਲੱਗਦਾ ਗਾਉਣ ਤੇ, ਹਨਾ ਜੀ।
ਜੀ, ਬਿਲਕੁਲ ਬਿਲਕੁਲ।
ਉੱਦਾਂ ਹੀ ਆ ਕਿ ਇਹ ਜਿਹੜੀਆਂ, ਚਾਹੇ ਉਹ ਕਿਰਨ ਬਾਲਾ ਹੈ, ਚਾਹੇ ਇਹ ਆ, ਚਾਹੇ ਥਾਰ ਵਾਲੀ ਬੀਬੀ ਹੈ, ਪੱਤਰਕਾਰਾਂ ਨੂੰ ਵਕਤ ਪਾ ਦਿੰਦੀਆਂ ਨੇ।
ਨਾ ਬੰਦਾ ਛੱਡ ਸਕਦਾ ਤੇ ਨਾ ਗੱਲਾਂ ਕਰ ਸਕਦਾ।
ਮਤਲਬ ਕਿ ਹਾਂ ਜੀ ਹਾਂ, ਬਸ ਬਈ ਖਬਰਾਂ ਜਿਹੜੀਆਂ ਕਰੋ ਜੀ, ਇਹਨਾਂ ਦੀਆਂ ਕਰੋ, ਇਹਨਾਂ ਤੋਂ ਬਗੈਰ ਫਿਰ ਸੈਗਮੈਂਟ ਜਾਂ ਬੁਲੇਟਿਨ ਜਾਂ ਪ੍ਰੋਗਰਾਮ ਅਧੂਰੇ ਰਹਿ ਜਾਂਦੇ ਆ। ਗੱਲ ਇਹ ਆ ਕਿ ਉੱਥੋਂ ਮਿਲੀਆਂ ਜਿੰਨੀਆਂ ਕੁ ਮਤਲਬ ਕਿ ਖਬਰਾਂ ਨੇ, ਉਹਨਾਂ ਅਨੁਸਾਰ ਸੁਖਮ ਸਾਹਿਬ ਇਹ ਜਿਹੜੀ ਇੱਥੋਂ ਬੀਬੀ ਨੱਸ ਕੇ ਗਈ ਆ, ਜਿਹਨੇ ਧਾਰਮਿਕ ਯਾਤਰਾ ਦੀ ਆੜ ਲਈ ਆ, ਇਹਦੇ ਵਾਸਤੇ ਉੱਥੇ ਵੀ ਬੁਰੀ ਖਬਰ ਹੈ।
ਜੀ। ਹੂੰ।
ਉਹ ਜਿਹੜਾ ਵਕੀਲ ਕਹਿ ਰਿਹਾ ਨਾ ਕਿ ਮੇਰਾ ਰਾਬਤਾ ਨਹੀਂ ਹੋ ਰਿਹਾ ਜੀ ਫਲਾਂ ਢਮਕਾ, ਦਰਅਸਲ ਇਹ ਉੱਥੋਂ ਵੀ ਫਰਾਰ ਹੋ ਗਏ ਨੇ ਦੋਨੇ।
ਇਹੋ ਖਬਰ ਆ ਰਹੀ ਹੈ, ਇਹ ਮੈਂ ਤੁਹਾਡੇ ਤੋਂ ਜਾਣਕਾਰੀ ਲੈਣੀ ਸੀ।
ਹਾਂਜੀ ਹਾਂਜੀ, ਇੱਥੋਂ ਵੀ ਫਰਾਰ ਤੇ ਉੱਥੋਂ ਵੀ ਫਰਾਰ ਆ।
ਇੱਥੋਂ ਤੇ ਫਰਾਰ ਤੇ ਉੱਥੋਂ ਵੀ ਕਹਿੰਦੇ ਫਰਾਰ। ਹੂੰ।
ਬਈ ਕਾਹਦੇ ਹੋਏ ਨੈਣ ਚਾਰ, ਬਸ ਇੱਥੋਂ ਵੀ ਫਰਾਰ ਤੇ ਉੱਥੋਂ ਵੀ ਫਰਾਰ ਆ। ਹੁਣ ਗੱਲ ਇਹ ਆ ਕਿ ਉਹਦੇ ਜਿਹੜੇ ਰਿਸ਼ਤੇਦਾਰ ਆ, ਉਹ ਜਿਹੜਾ ਨਾਸਰ ਪੁਆੜੇ ਦੀ ਜੜ, ਅੱਛਾ ਉਹਦੇ ਰਿਸ਼ਤੇਦਾਰ ਵੀ ਚੁੱਕ ਲਏ ਆ ਦੋ ਤਿੰਨ, ਸ਼ਾਇਦ ਉਹਦਾ ਮੁੰਡਾ ਵੀ, ਮਾਮਾ ਵੀ ਤੇ ਇੱਕ ਹੋਰ, ਉਹ ਰਿਸ਼ਤੇਦਾਰ ਚੁੱਕ ਲਏ ਉੱਥੋਂ ਦੀਆਂ ਏਜੰਸੀਆਂ ਨੇ।
ਜੀ। ਹੂੰ। ਜੀ। ਇੱਥੇ ਤੇ ਇੱਕ ਮਿੱਤਰ ਹੁਣ ਦੱਸ ਰਿਹਾ ਕਿ ਨਾਸਰ ਨੂੰ ਵੀ ਅਰੈਸਟ ਕਰ ਲਿਆ, ਕਹਿੰਦੇ ਬੀਬੀ ਰਹਿ ਗਈ ਹੈ। ਇਹ ਜੱਟ ਔਨ ਫਾਇਰ ਜੀ ਹੁਣ ਦੱਸ ਰਿਹਾ।
ਹੋ ਸਕਦਾ ਜੀ, ਕਿਉਂਕਿ ਉਹਨਾਂ ਨੂੰ ਲੱਭ ਰਹੇ ਸੀ ਉੱਥੇ ਨਾ। ਦੇਖੋ ਲੋਕਾਂ 'ਚ ਗੁੱਸੇ ਦੀ ਲਹਿਰ ਬਹੁਤ ਹੈ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਇੱਕ ਤੇ ਮਾਮਲਾ ਸਿੱਖਾਂ ਨਾਲ ਜੁੜ ਗਿਆ, ਠੀਕ ਹੈ ਜੀ, ਸੈਕਿੰਡ ਚੀਜ਼ ਧਾਰਮਿਕ ਯਾਤਰਾ ਨਾਲ ਜੁੜ ਗਿਆ, ਤੇ ਤੀਜਾ ਜਿਵੇਂ ਆਪਾਂ ਕਹਿ ਲਈਏ ਕਿ ਫਿਰ ਇੱਕ ਬਦਨਾਮੀ ਦਾ ਵੀ ਸਬੱਬ ਬਣ ਜਾਂਦਾ ਹੈ ਨਾ
ਹੂੰ। ਜੀ। ਹੂੰ।
ਕਿ ਬਈ ਇਹ ਤਿੰਨ ਬੱਚਿਆਂ ਦਾ ਪਿਓ, ਇਹਨੇ ਕਿਹੜੀ ਕਰਤੂਤ ਕੀਤੀ ਆ।
ਜੀ।
ਹੁਣ ਉੱਥੇ ਗੁੱਸਾ ਬਹੁਤ ਹੈ ਲੋਕਾਂ 'ਚ। ਇਹਨਾਂ ਨੇ ਬੇਸ਼ੱਕ ਦਾਅ ਤੇ ਖੇਡਿਆ ਕਿ ਕੋਰਟ ਦੀ ਸ਼ਰਨ ਤੇ ਜ਼ਰੂਰ ਲਈ ਆ,
ਜੀ।
ਕੋਰਟ ਦੀ ਸ਼ਰਨ ਤੇ ਜ਼ਰੂਰ ਲਈ ਆ, ਪਰ ਉਹ ਕਹਿੰਦੇ ਕਿ ਭਾਵੇਂ ਕੁਝ ਵੀ ਹੋ ਜਾਵੇ, ਲੋਕ ਜਿਹੜੇ ਚਾਹੁੰਦੇ ਆ ਕਿ ਇਹਨੂੰ ਡਿਪੋਰਟ ਕਰੋ, ਡਿਪੋਰਟ ਕਰੋ, ਤਾਂ ਉੱਥੇ ਪਾਕਿਸਤਾਨ ਦੇ ਵਿੱਚ ਕੋਰਟਾਂ ਨੂੰ ਵੀ ਬਾਈਪਾਸ ਕਰ ਦਿੱਤਾ ਜਾਂਦਾ।
ਹੂੰ। ਜੀ।
ਆਪਣੇ ਵੀ ਤੇ ਕਈ ਵਾਰ ਹੋ ਜਾਂਦਾ, ਕਈ ਫੈਸਲੇ ਜਿਹੜੇ ਆ ਕੋਰਟਾਂ ਮੋੜ ਦਿੰਦੀਆਂ ਤੇ ਫਿਰ ਮੁੜ ਕੇ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਨਾ ਕੋਈ ਕੁੰਡੀ ਲੱਭ ਕੇ ਪਾਸੇ ਕਰ ਦਿੱਤਾ ਜਾਂਦਾ।
ਹੂੰ। ਆਪ ਮੁਹਾਰੇ ਹੋ ਜਾਂਦੇ। ਜੀ।
ਤਾਂ ਉੱਥੋਂ ਇਹੋ ਆ ਕਿ ਬਈ ਇਹ ਦੋਨੇ ਫਰਾਰ ਚੱਲ ਰਹੇ ਸੀ, ਉਹਦੇ ਰਿਸ਼ਤੇਦਾਰ ਨਾ ਫੜ ਲਏ, ਉਹ ਏਜੰਸੀਆਂ ਕਹਿੰਦੀਆਂ ਭੱਜ ਕਿੱਥੋਂ ਤੱਕ ਭੱਜੇਗਾ, ਤੇ ਇਹ ਜੇ ਬੀਬੀ ਫੜੀ ਗਈ ਉਹਨਾਂ ਦੇ ਢਾਏ ਚੜ੍ਹ ਗਈ ਤਾਂ ਉਹਨਾਂ ਨੇ ਡਿਪੋਰਟ ਕਰ ਦੇਣੀ ਆ।
ਹੂੰ। ਜੀ।
ਤੇ ਜੇ ਡਿਪੋਰਟ ਹੋ ਗਈ ਤੇ ਫਿਰ ਤੁਹਾਨੂੰ ਪਤਾ ਹੀ ਆ, ਨਾ ਖੁਦਾ ਮਿਲਾ ਨਾ ਵਿਸਾਲੇ ਸਨਮ, ਨਾ ਇਧਰ ਕੇ ਰਹੇ ਨਾ ਉਧਰ ਕੇ ਰਹੇ, ਹੈਂ।
ਬਿਲਕੁਲ ਜੀ।
ਤਾਂ ਬਈ ਬਹੁਤ ਔਖਾ ਹੋ ਜਾਏਗਾ। ਤਾਂ ਇਹ ਬਹੁਤ ਅੱਜ ਦੀ ਉੱਥੋਂ ਦੀ, ਯਾਨੀ ਜੇ ਦੇਖੀਏ ਜਿਹੜੀ ਚਲੰਤ ਖਬਰ ਆ, ਇਹ ਵੀ ਪੂਰੀ ਆਪਣੇ ਵਾਂਗੂ ਉਧਰ ਵੀ ਪੂਰੀ ਮਤਲਬ ਕਿ ਚਸਕੇ ਨਾਲ ਸੁਣੀ ਜਾਂਦੀ ਖਬਰ ਆ ਇਹ।
ਹਾਂ, ਬਿਲਕੁਲ ਜੀ, ਬਿਲਕੁਲ। ਹੂੰ।
ਤੇ ਉਹਦੇ ਵਿੱਚੋਂ ਇਹ ਚੀਜ਼ਾਂ ਨਿਕਲ ਕੇ ਆ ਰਹੀਆਂ, ਜਾਣਕਾਰੀਆਂ ਨਿਕਲ ਕੇ ਆ ਰਹੀਆਂ ਕਿ ਇਹਨੂੰ ਡਿਪੋਰਟ ਕਰਨਗੇ। ਔਰ ਜੇ ਡਿਪੋਰਟ ਹੋ ਗਈ, ਪਹਿਲੀ ਗੱਲ ਇਹ ਆ ਕਿ ਟੱਬਰ ਕੋਲ ਤੇ ਬਾਅਦ ਚ ਜਾਏਗੀ, ਏਜੰਸੀਆਂ ਨੇ ਜਾਨ ਨਹੀਂ ਛੱਡਣੀ।
ਜੀ।
ਸਰ, ਬਹੁਤ ਕਸੂਤੀ ਸਥਿਤੀ ਹੋ ਜਾਂਦੀ ਹੈ ਇਹੋ ਜਿਹੇ ਬੰਦੇ ਦੀ, ਕਿਉਂਕਿ ਧਾਰਮਿਕ, ਸਮਾਜਿਕ ਏਜੰਸੀਆਂ ਬਹੁਤ ਕਿਸਮ ਦੇ ਤੁਹਾਡੇ ਤੇ ਦਬਾਅ ਪੈ ਜਾਂਦੇ ਨੇ।
ਹੂੰ। ਜੀ।
ਹੁਣ ਤੁਸੀਂ ਇਹ ਵੇਖੋ ਨਾ ਕਿ ਜਿਹੜਾ ਉਹ ਨੰਬਰਦਾਰ ਆ, ਉਹ ਤੇ ਕਹਿ ਰਿਹਾ ਕਿ ਇਹਨੇ ਕਰਤਾਰਪੁਰ ਸਾਹਿਬ ਕੋਰੀਡੋਰ ਜਾਣ ਵੇਲੇ ਵੀ ਜਦੋਂ ਅਪਲਾਈ ਕੀਤਾ ਸੀ, ਮੈਂ ਉਦੋਂ ਤਸਦੀਕ ਕੀਤਾ। ਇਟ ਮੀਨ ਕਿ ਕਰਤਾਰਪੁਰ ਸਾਹਿਬ ਕੋਰੀਡੋਰ 'ਚ ਵੀ ਜਾ ਕੇ ਆਈ ਆ ਤੇ ਮੈਨੂੰ ਲੱਗਦਾ ਮਿਲ ਕੇ ਆਈ ਹੋਏਗੀ ਉੱਥੇ।
ਹੂੰ। ਜੀ।
ਇਹ ਜਿਹੜਾ ਨਾਸਿਰ ਹੈ ਨਾ, ਇਹ ਟੁੱਟ ਪੈਣਾ ਬੜਾ ਮੈਨੂੰ ਚਲਾਕ ਲੱਗਦਾ ਹੈ ਕਿ ਇਹਨੇ ਇੱਧਰ ਵੀ ਸੱਦੀ ਹੋਣੀ ਆ।
ਹੂੰ। ਹੂੰ ਹੂੰ।
ਉੱਥੇ ਦਾਅ ਨਹੀਂ ਫੱਬਿਆ, ਦਾਅ ਨਹੀਂ ਲੱਗਿਆ ਇਹਨਾਂ ਦਾ।
ਕੀ ਕਹਿ ਸਕਦੇ ਹਾਂ ਮਿੰਟੂ ਜੀ, ਹਨਾ ਇਹਦੇ 'ਚ?
ਨਹੀਂ, ਮੈਨੂੰ ਜਿੰਨੀ ਕੋ ਉਹ ਦੇਖੋ ਨਾ, ਮੈਂ ਆਪਦੇ ਕੋਲੋਂ ਨਹੀਂ ਕੁਝ ਵੀ ਕਹਿ ਰਿਹਾ, ਮੈਂ ਕਹਿ ਰਿਹਾ ਕਿ ਉਹ ਨੰਬਰਦਾਰ ਸਾਹਿਬ ਕਹਿ ਰਹੇ ਆ ਕਿ ਮੈਂ ਤਾਂ ਜੀ ਉਦੋਂ ਤਸਦੀਕ ਕੀਤਾ ਸੀਗਾ ਜਦੋਂ ਇਹਨੇ ਕਰਤਾਰਪੁਰ ਕੋਰੀਡੋਰ ਲਈ ਅਪਲਾਈ ਕੀਤਾ ਸੀਗਾ, ਤੇ ਇਹਦਾ ਮਤਲਬ ਕਿ ਗਈ ਹੋਏਗੀ।
ਹੂੰ। ਜੀ।
ਜੇ ਗਈ ਹੈ ਤੇ ਫਿਰ ਉਹ ਇਹੋ ਜਿਹੀ ਮਤਲਬ ਕਿ ਕੋਈ ਆਪਦੀ, ਹੁਣ ਚਲੋ ਮੈਂ ਕਹਿਣਾ ਨਹੀਂ ਚਾਹੁੰਦਾ, ਨਿੱਜੀ ਮਾਮਲੇ ਹੁੰਦੇ ਨੇ, ਕਿ ਸ਼ਰਧਾ ਤਾਂ ਫਿਰ ਹੋਈ ਨਾ ਸਰ।
ਹੂੰ।
ਜੇ ਸ਼ਰਧਾ ਹੀ ਹੋਵੇ ਤੇ ਆਸਥਾ ਹੀ ਇਹੋ ਜਿਹੀ ਹੋਵੇ ਤੇ ਇਹੋ ਜਿਹੇ ਆੜ ਦੇ ਵਿੱਚ ਥੋੜ੍ਹੀ ਜਾਣਾ। ਸੋ ਇਸ ਕਰਕੇ ਇਹਦੀਆਂ ਮੁਸ਼ਕਲਾਂ ਉੱਥੇ ਵਧਣਗੀਆਂ। ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀ, ਜੇ ਉੱਥੇ ਟਿਕ ਵੀ ਜਾਂਦੀ ਤੇ ਤਾਂ ਵੀ ਮਤਲਬ ਕਿ ਔਖਾ ਹੋ ਜਾਣਾ ਸੀ ਇਹਦਾ, ਜਿਹੋ ਜਿਹੇ ਮਾਹੌਲ 'ਚ ਜੰਮੀ ਪਲੀ ਆ।
ਹੂੰ।
ਤਾਂ ਲਿਹਾਜ਼ਾ ਇਹ ਅੱਜ ਦੀ ਕੱਲ੍ਹ ਕਿ ਵੱਡੀ ਖਬਰ ਸੀ ਕਿ ਉਹ ਉੱਥੇ ਵੀ ਫਰਾਰ ਹੋ ਗਏ ਨੇ।